ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਜਦੋਂ ਅਸੀਂ ਪਿਆਰ ਦੇ ਵਿੱਚ ਜੁੜ ਜਾਂਦੇ ਹਾਂ ਤੇ ਸਤਿਗੁਰੂ ਜੀ ਸਾਨੂੰ ਆਪਣੀ ਬਾਣੀ ਤੋਂ, ਜਿਹੜੀ ਬਾਣੀ ਸਤਿਗੁਰਾਂ ਨੇ ਜਾਂ ਗੁਰੂ ਦੇ ਪਿਆਰੇ ਭਗਤਾਂ ਸਿੱਖਾਂ ਨੇ ਉਚਾਰਨ ਕੀਤੀ ਹੈ, ਉਸ ਬਾਣੀ ਦੁਆਰਾ ਸਾਡੇ ਜੀਵਨ ਨੂੰ ਤਰਾਸ਼ਣ ਵਾਸਤੇ, ਇਸ ਸੰਸਾਰ ਦੀ ਮਮਤਾ ਤੋਂ ਬਚਾਉਣ ਵਾਸਤੇ ਗੁਰੂ ਦੇ ਪਿਆਰ ਵਾਲੇ ਸਤਸੰਗੀ ਜਨੋ, ਸਤਿਗੁਰੂ ਜੀ ਸਾਨੂੰ ਬਚਾਉਣ ਵਾਸਤੇ ਆਪਣੇ ਵੱਲੋਂ ਸੋਹਣੀ ਸੋਝੀ ਗੁਰਬਾਣੀ ਇਸ ਜੱਗ ਮੈਂ ਚਾਨਣ ਦੀ ਦਾਤ ਬਖਸ਼ ਕੇ ਸਾਨੂੰ ਅਗਿਆਨਤਾ ਦੇ ਹਨੇਰੇ ਵਿੱਚ ਉਲਝੇ ਹੋਏ ਜੀਵਨ ਵਾਲਿਆਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਆਪਾਂ ਬਾਣੀ ਪੜ੍ਹਦੇ ਹਾਂ, ਵਾਹਿਗੁਰੂ ਪਾਰਬ੍ਰਹਮ ਪਰਮੇਸ਼ਰ ਉਸ ਜਗ੍ਹਾ ਤੇ ਵੀ ਹੈ ਆ ਜਿੱਥੇ ਧਰਤੀ ਨਹੀਂ, ਜਿੱਥੇ ਆਕਾਸ਼ ਨਹੀਂ, ਜਿੱਥੇ ਕੁਛ ਵੀ ਨਹੀਂ, ਉੱਥੇ ਵਾਹਿਗੁਰੂ ਮੌਜੂਦ ਹੈ। ਤਿੱਥੈ ਤੂੰ ਸਮਰੱਥ ਜਿੱਥੇ ਕੋਈ ਨਾਹੀ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਉਦਰ ਮੀਨਜ਼ ਪੇਟ, ਮਾਂ ਦੇ ਗਰਭ ਵਿੱਚ ਜਿੱਥੇ ਕਿਸੇ ਦੀ ਪਹੁੰਚ ਨਹੀਂ ਉੱਥੇ ਵੀ ਹੈ, ਜਿੱਥੇ ਕੁਛ ਵੀ ਨਹੀਂ ਵਾਹਿਗੁਰੂ ਜੀ ਉੱਥੇ ਵੀ ਹੈ। ਪਾਤਸ਼ਾਹ ਜੀ ਨੇ ਸਾਡੇ ਜੀਵਨ ਨੂੰ ਸੰਭਾਲਣ ਵਾਸਤੇ ਸਾਨੂੰ ਆਪਣੀ ਬਾਣੀ ਦੇ ਗਿਆਤ ਰਾਹੀਂ ਬੜਾ ਸੋਹਣਾ ਉਪਦੇਸ਼ ਦਿੱਤਾ ਹੈ। ਪਾਤਸ਼ਾਹ ਜੀ ਦੇ ਪਿਆਰੇ ਬਚਨ ਨੇ, ਪ੍ਰਾਨੀ ਆਇਆ ਤੂੰ ਲਾਹਾ ਲੈਣ, ਜੀਵਨ ਦਾ ਲਾਹਾ ਲੈਣ, ਲੱਗਾ ਕਿਤ ਕੁਫਕੜੈ ਸਭ ਮੁੱਕਦੀ ਚਲੀ ਰੈਣ। ਭਗਤ ਕਬੀਰ ਜੀਆਂ ਦਾ ਇੱਕ ਬਚਨ ਬੜਾ ਪਿਆਰ ਵਾਲਾ ਯਾਦ ਆਇਆ। ਜਿਸ ਭਗਤ ਕਬੀਰ ਜੀ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਵੀ ਬਨਾਰਸ ਦੀ ਧਰਤੀ ਤੇ ਜਾ ਕੇ ਮਿਲ ਕਰਕੇ ਆਏ ਸਨ, ਭਗਤ ਕਬੀਰ ਜੀ ਦੇ ਕੋਲੋਂ ਉਚਾਰੀ ਹੋਈ ਬਾਣੀ ਉਹਨਾਂ ਦੇ ਪਿਆਰੇ ਮੁਖ ਤੋਂ, ਉਹਨਾਂ ਦੇ ਜ਼ਿੰਦਗੀ ਦੇ ਤਜਰਬੇ ਤੋਂ ਧੰਨ ਗੁਰੂ ਨਾਨਕ ਪਾਤਸ਼ਾਹ ਲੈ ਕੇ ਆਏ ਸਨ। ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗਣ ਚਲੀਏ ਦੇ ਮਹਾਂਵਾਕਾਂ ਅਨੁਸਾਰ ਜਗਤ ਗੁਰੂ ਗੁਰੂ ਨਾਨਕ ਸਾਹਿਬ ਜੀ ਨੇ ਭਗਤ ਕਬੀਰ ਜੀ ਦੇ ਨਾਲ ਬਚਨਾਂ ਦੀ ਸਾਂਝ ਪਾਈ। ਦੋਨਾਂ ਦਾ ਫਕੀਰੀ ਜੀਵਨ, ਫਕੀਰੀ ਰੁਤਬਾ ਇੱਕੋ ਜੋਤ। ਰਾਮ ਸੰਤ ਮੈਂ ਭੇਦ ਕਿਛ ਨਾਹੀ, ਏਕ ਜਨ ਕਈ ਮੈਂ ਲੱਖ ਕਰੋੜੀ। ਕਰੋੜਾਂ ਦੇ ਵਿੱਚੋਂ, ਕਈ ਲੱਖਾਂ ਕਰੋੜਾਂ ਵਿੱਚੋਂ ਇੱਕ ਰੱਬ ਦਾ ਪਿਆਰਾ ਸਿੱਖ ਭਗਤ ਦੁਨੀਆ ਦੇ ਵਿੱਚ ਹੁੰਦਾ ਹੈ ਤੇ ਮਿਲਦਾ ਕਿਸਮਤ ਵਾਲਿਆਂ ਨੂੰ ਹੈ, ਸਾਰਿਆਂ ਨੂੰ ਨਹੀਂ ਮਿਲਦਾ। ਭਗਤ ਕਬੀਰ ਪਾਤਸ਼ਾਹ ਜੀ ਦੇ ਪਿਆਰੇ ਬੋਲ ਰਾਗ ਗੌੜੀ ਗੁਆਰੇ ਦੀ ਅਸ਼ਟਪਦੀਆਂ ਕਬੀਰ ਜੀ ਕੀ ਬਾਣੀ ਦੇ ਵਿੱਚੋਂ ਇੱਕ ਉਪਦੇਸ਼ ਹੈ। ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਹੋਈ ਹੈ। ਭਗਤ ਜੀ ਇੱਕ ਬਚਨ ਕਰਦੇ ਨੇ ਬੜੇ ਕਮਾਲ ਦਾ ਕਿ ਜਿਸ ਸੁੱਖ ਦੇ ਵਾਸਤੇ ਅਸੀਂ ਰਾਤ ਦਿਨੇ ਕਲਪਤ ਹੁੰਨੇ ਆ, ਸਾਡੇ ਮਨ ਦਾ ਖਿਆਲ ਆ ਕਿ ਜੇ ਸਾਡੇ ਕੋਲ ਮਾਇਆ ਢੇਰ ਸਾਰੀ ਮਾਇਆ ਆਜੂ, ਢੇਰ ਸਾਰਾ ਧਨ ਆਜੂ ਤੇ ਅਸੀਂ ਇਸ ਮਾਇਆ ਦੁਆਰਾ ਸੰਸਾਰ ਵਿੱਚ ਸੁਖੀ ਵਸਾਂਗੇ, ਸਾਡਾ ਪਰਿਵਾਰ ਸੁਖੀ ਵਸੇਗਾ। ਤਾਂ ਹੀ ਤਾਂ ਇਹ ਮਨੁੱਖ ਦੀ ਬਹੁਤ ਜ਼ਿਆਦੀ ਤੇਜ਼ ਸਪੀਡ ਬਣੀ ਹੋਈ ਹੈ ਦੁਨੀਆ ਦੀਆਂ ਦੌਲਤਾਂ ਨੂੰ ਇਕੱਠਿਆਂ ਕਰਨ ਵਾਸਤੇ। ਪਰ ਭਗਤ ਜੀ ਇਸ ਤੋਂ ਉਲਟਾ ਇਹ ਬਚਨ ਕਰਦੇ ਨੇ ਕਿ ਮੈਨੂੰ ਇਹ ਦੁਨਿਆਵੀ ਸੁੱਖ ਜਿਹੜੇ ਨੇ ਇਹ ਨਹੀਂ ਚਾਹੀਦੇ, ਇਹ ਦੁਨਿਆਵੀ ਮਾਇਆ ਨਹੀਂ ਚਾਹੀਦੀ, ਦੁਨਿਆਵੀ ਮਾਇਆ ਨਹੀਂ ਚਾਹੀਦੀ। ਇਹ ਜਿਹੜੀ ਮਾਇਆ ਹੈ ਇਹ ਬਿਖ ਦਾ ਰੂਪ ਭਾਵ ਜ਼ਹਿਰ ਦਾ ਵਿਸ ਦਾ ਰੂਪ ਧਾਰਨ ਕਰ ਜਾਂਦੀ ਹੈ, ਜਿਹੜੀ ਮਨੁੱਖ ਨੇ, ਜੀਵ ਨੇ ਬੜੀ ਮਿਹਨਤ ਦੇ ਨਾਲ ਕਮਾਈ ਹੁੰਦੀ ਹੈ। ਮਾਇਆ ਕਮਾਉਣ ਤੋਂ ਬਾਅਦ ਇਹ ਮਾਇਆ ਸੁੱਖ ਨਹੀਂ ਦਿੰਦੀ, ਇਸ ਜੀਵਨ ਨੂੰ ਦੁਖੀ ਕਰਦੀ। ਆਓ ਭਗਤ ਕਬੀਰ ਸਾਹਿਬ ਜੀ ਦੇ ਪਿਆਰੇ ਬੋਲਾਂ ਨੂੰ ਆਪਾਂ ਸੁਣ ਲਈਏ, ਸੁਣਨ ਤੋਂ ਬਾਅਦ ਵਿਚਾਰ ਲਈਏ ਤੇ ਵਿਚਾਰਨ ਤੋਂ ਬਾਅਦ ਜੀਵਨ ਦੇ ਵਿੱਚ ਰੱਖ ਲਈਏ ਕਿ ਭਗਤ ਜੀ ਦੇ ਐਸੇ ਬੋਲ ਧੰਨ ਗੁਰੂ ਨਾਨਕ ਸਾਹਿਬ ਜੀਆਂ ਨੇ ਲੈ ਕੇ ਆਂਦੇ ਬਨਾਰਸ ਦੀ ਧਰਤੀ ਤੋਂ। ਪੰਜਵੀਂ ਜੋਤ ਗੁਰੂ ਨਾਨਕ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਅੰਕਿਤ ਕਰ ਦਿੱਤੇ। ਉਸ ਬਾਣੀ ਨੂੰ ਅੰਮ੍ਰਿਤ ਬਚਨ ਸਤਿਗੁਰੂ ਕੀ ਬਾਣੀ, ਜੋ ਬੋਲੇ ਸੋ ਮੁਖ ਅੰਮ੍ਰਿਤ ਪਾਵੈ। ਭਗਤ ਦੇ ਮੁਖ ਚੋਂ ਨਿਕਲੇ ਬੋਲ ਅੰਮ੍ਰਿਤ, ਜੇ ਸਿੱਖ ਦੇ ਮੁਖ ਵਿੱਚ ਆ ਗਏ, ਅੱਜ ਸਾਡੇ ਮੁਖ ਵਿੱਚ ਆ ਗਏ ਤੇ ਅੰਮ੍ਰਿਤ। ਗੁਰੂ ਦੀ ਉਚਾਰੀ ਮੁਖ ਤੋਂ ਬਾਣੀ ਅੰਮ੍ਰਿਤ, ਗੁਰੂ ਦੇ ਸਿੱਖ ਦੇ ਮੁਖ ਵਿੱਚ ਪੈ ਗਈ ਤਾਂ ਅੰਮ੍ਰਿਤ। ਹਰ ਹਰ ਨਾਮ ਜਪੰਤਿਆਂ ਕਛ ਨਾ ਕਹੇ ਜਮਕਾਲ, ਨਾਨਕ ਮਨ ਤਨ ਸੁਖੀ ਹੋਏ ਅੰਤੈ ਮਿਲੇ ਗੋਪਾਲ। ਆਓ ਉਸ ਗੋਪਾਲ ਦੀ ਪ੍ਰਾਪਤੀ ਕਰਨ ਵਾਸਤੇ ਭਗਤ ਜੀ ਸਾਨੂੰ ਕਿੱਥੋਂ ਬਚਾ ਰਹੇ ਨੇ। ਭਗਤ ਜੀ ਆਖਦੇ ਨੇ, ਸੁਖ ਮੰਗਤ ਦੁੱਖ ਆਗੈ ਆਵੈ, ਸੋ ਸੁਖ ਹਮਹੁ ਨਾ ਮੰਗਿਆ ਪਾਵੈ। ਅੱਜ ਮੈਂ ਸੁੱਖ ਮੰਗਦਾ ਹਾਂ, ਜੇ ਮੰਗਦਾ ਹਾਂ ਮਾਇਆ ਦੌਲਤਾਂ ਦੁਨੀਆ ਦੇ ਪਦਾਰਥ ਮੰਗਦਾ ਹਾਂ, ਤੇ ਇਸ ਸੁੱਖ ਦੀ ਇੱਕ ਸੀਮਾ ਹੈ, ਉਸ ਸੀਮਾ ਤੇ ਜਾ ਕੇ ਇਹ ਸੁੱਖ ਮੁੱਕ ਜਾਣਾ ਦੁਨਿਆਵੀ ਸੁੱਖ, ਤੇ ਫਿਰ ਅੱਗੇ ਦੁੱਖ ਸ਼ੁਰੂ ਹੋ ਜਾਣੇ ਨੇ। ਇਸ ਕਰਕੇ ਮੈਂ ਇਹ ਸੁੱਖ ਦੁਨਿਆਵੀ ਮੰਗਦਾ ਹੀ ਨਹੀਂ, ਮੈਂ ਮੰਗਦਾ ਹਾਂ ਉਹ ਸੁੱਖਾਂ ਦੇ ਦਾਤੇ ਨੂੰ ਜਿਹੜਾ ਸਾਰਿਆਂ ਸੁੱਖਾਂ ਦਾ ਮਾਲਕ ਹੈ। ਅਬਿਨਾਸੀ ਖੇਮ ਚਾਹੇ ਜੇ ਨਾਨਕ ਸਦਾ ਸਿਮਰ ਨਾਰਾਇਣ। ਹੇ ਭਾਈ, ਜੇ ਸਦਾ ਸੁਖੀ ਵਸਣਾ ਚਾਹੁੰਦਾ, ਸਦਾ ਸੁੱਖ ਦੇ ਵਿੱਚ ਰਹਿਣਾ ਚਾਹੁੰਦਾ, ਆਤਮਿਕ ਅਡੋਲਤਾ ਦੀ ਪ੍ਰਾਪਤੀ ਕਰ ਤੇ ਫਿਰ ਉਹ ਪਾਰਬ੍ਰਹਮ ਪਰਮੇਸ਼ਰ ਵਾਹਿਗੁਰੂ ਕਿਰਪਾ ਕਰੇਗਾ। ਸੁਖ ਮੰਗਤ ਦੁੱਖ ਆਗੇ ਆਵੈ, ਸੋ ਸੁਖ ਹਮਹੂ ਨਾ ਮੰਗਿਆ ਪਾਵੈ। ਸੋ ਸੁਖ ਹਮਹੂ ਨਾ ਮੰਗਿਆ ਪਾਵੈ, ਉਹ ਮੈਨੂੰ ਨਹੀਂ ਚੰਗਾ ਲੱਗਦਾ। ਵਿਖਿਆ ਸੋ ਸੁਖ ਹਮੋ ਨਾ ਮੰਗਿਆ ਭਾਵੇ, ਵਿਖਿਆ ਅਜੋਂ ਸੁਰਤ ਸੁਖ ਆਸਾ। ਮੇਰੀ ਸੁਰਤ, ਭਗਤ ਜੀ ਬਚਨ ਕਰਦੇ ਨੇ, ਮੇਰੀ ਸੁਰਤ ਜੇ ਮੈਂ ਦੁਨੀਆ ਦੇ ਸੁੱਖ ਮੰਗਣ ਲੱਗ ਗਿਆ ਜਾਂ ਸੁੱਖਾਂ ਵਾਸਤੇ ਭੱਜ ਦੌੜ ਕਰਨ ਲੱਗ ਗਿਆ ਤੇ ਮੇਰੀ ਸੁਰਤ ਜਿਹੜੀ ਹੈ ਇਹਨਾਂ ਸੁੱਖਾਂ ਦੇ ਰਾਹ ਤੇ, ਦੁਨਿਆਵੀ ਸੁੱਖਾਂ ਦੇ ਰਾਹ ਤੇ ਪੈ ਜਾਵੇਗੀ। ਆਪਾਂ ਧਿਆਨ ਮਾਰੀਏ, ਆਪਣੀ ਸੁਰਤ ਸੁੱਤਿਆਂ ਵੀ ਤੇ ਜਾਗਦਿਆਂ ਵੀ ਦੁਨਿਆਵੀ ਸੁੱਖਾਂ ਦੇ, ਦੁਨਿਆਵੀ ਪਦਾਰਥਾਂ ਦੇ ਮਗਰ ਭੱਜੀ ਫਿਰਦੀ ਹੈ। ਐਂ ਲੱਗਦਾ ਜਿਵੇਂ ਭਗਤ ਸਾਹਿਬ ਜੀ ਨੂੰ ਸਾਡੀ ਸੁਰਤ, ਸਾਡੇ ਜਗਤ ਜੀਵਾਂ ਦੀ ਸੁਰਤ ਦੇ ਬਾਰੇ ਪਤਾ ਲੱਗ ਗਿਆ, ਸਾਨੂੰ ਹੀ ਉਪਦੇਸ਼ ਦੇ ਰਹੇ ਨੇ। ਵਿਖਿਆ, ਵਿਖਿਆ ਮੀਨਜ਼ ਵਿਓ, ਅਜੋਂ ਸੁਰਤ ਸੁਖ ਆਸਾ, ਸੁਰਤ ਸੁਖ ਆਸਾ, ਮੇਰੀ ਸੁਰਤ ਸੁੱਖਾਂ ਦੀ ਆਸ ਲੈ ਕੇ ਦੌੜ ਪਵੇਗੀ, ਸੁੱਖਾਂ ਦੀ ਆਸ ਲੈ ਕੇ ਦੌੜ ਪਏ ਪਏਗੀ ਤੇ ਜਿਸ ਪਾਰਬ੍ਰਹਮ ਪਰਮੇਸ਼ਰ ਵਾਹਿਗੁਰੂ ਦੇ ਵਿੱਚ ਮੈਂ ਭੇਦ ਹੋਣਾ ਹੈ, ਉਹਦੇ ਵਿੱਚ ਭੇਦ ਹੋਣ ਤੋਂ ਮੈਂ ਵਾਂਝਾ ਰਹਿ ਜਾਵਾਂਗਾ। ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ, ਨਹੀਂ ਹੋਣਾ। ਖੇਡ ਆਸ ਦੀ ਹੈ, ਭਗਤ ਜੀ ਆਸ ਦੀ ਗੱਲ ਕਰਦੇ ਨੇ। ਇਹ ਵਿਓਹ ਦੀ, ਇਹ ਦੁਨੀਆ ਦੇ ਸੁੱਖ ਜਿਹੜੇ ਨੇ ਐਂਡ ਤੇ ਜਾ ਕੇ, ਸਿਰੇ ਤੇ ਜਾ ਕੇ ਜਵਾਬ ਦੇ ਜਾਂਦੇ ਨੇ। ਜਿਨ੍ਹਾਂ ਬੱਚੇ ਬੱਚੀਆਂ ਧੀਆਂ ਪੁੱਤਰਾਂ ਦੇ ਵਾਸਤੇ ਮਨੁੱਖ ਨੇ ਬਹੁਤ ਲੰਬਾ ਸਫ਼ਰ ਕੀਤਾ, ਬੜੀ ਮਿਹਨਤ ਕੀਤੀ, ਬੜੀ ਸਟਰਗਲ ਕੀਤੀ, ਉਹਨਾਂ ਨੂੰ ਪਾਲਿਆ ਪੋਸਿਆ, ਉਹ ਬਜ਼ੁਰਗੀ ਆਉਣ ਤੇ ਬਹੁਤੇ ਆਪਣੇ ਮਾਪਿਆਂ ਨੂੰ ਸੰਭਾਲਣ ਤੋਂ ਤੋਆ ਕਰਦੇ ਨੇ, ਹੱਥ ਨਹੀਂ ਲਾਉਂਦੇ, ਮੱਥੇ ਨਹੀਂ ਲੱਗਦੇ, ਕੋਲ ਨਹੀਂ ਬੈਠਦੇ। ਉਸ ਟਾਈਮ ਤੇ ਇਹ ਜ਼ਹਿਰ ਹੋ ਕੇ ਵਖਾਲੀ ਦਿੰਦੀ ਹੈ। ਜਿਸ ਮਨੁੱਖ ਨੇ ਸੋਨ ਬਹੁਤ ਜ਼ਿਆਦੀ ਮਿਹਨਤ ਕੀਤੀ ਹੁੰਦੀ ਹੈ ਖੂਨ ਪਸੀਨੇ ਦੀ, ਕਈਆਂ ਦੇ ਅੱਗੇ ਉਸ ਨੂੰ ਲਿਫਣਾ ਵੀ ਪਿਆ, ਇਸ ਧਨ ਨੂੰ ਇਕੱਠਿਆਂ ਕਰਕੇ ਕਰਨ ਵਾਸਤੇ ਮੁਥਾਜਗੀ ਝੱਲੀ, ਸ਼ਰਮਸ਼ਾਰ ਵੀ ਹੋਣਾ ਪਿਆ ਆਪਣੇ ਪਰਿਵਾਰ ਦੀਆਂ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ। ਨੀਂਦ ਵੀ ਪੂਰੀ ਨਾ ਕਰ ਸਕਿਆ, ਇੰਨੀ ਰਾਤ ਦਿਨੇ ਮਿਹਨਤ ਕੀਤੀ, ਪਰ ਉਹ ਐਂਡ ਤੇ ਜਾ ਕੇ ਬਹੁਤਿਆਂ ਨੂੰ ਜ਼ਹਿਰ ਹੋ ਕੇ ਮਿਲੀ, ਭਾਵ ਕਿ ਜਿਨ੍ਹਾਂ ਵਾਸਤੇ ਕਮਾਈ ਕੀਤੀ ਸੀ ਉਹ ਜਵਾਬ ਦੇ ਗਏ, ਛੱਡ ਗਏ।
ਪਹਿਲਾਂ ਬਾਪੂ ਜੀ ਕਹਿੰਦੇ ਸੀ, ਫਿਰ ਬੁੱਢਾ ਕਹਿਣ ਲੱਗੇ, ਫਿਰ ਕੋਲੋਂ ਮੁਸ਼ਕ ਆਉਣ ਲੱਗਾ ਮਾਂ ਬਾਪ ਦਿਓ, ਦੂਰੀਆਂ ਬਣਾ ਲਈਆਂ। ਵਿਖਿਆ ਅਜੋਂ ਸੁਰਤ ਸੁਖ ਆਸਾ, ਕੈਸੇ ਹੋਈ ਹੈ ਰਾਜਾ ਰਾਮ ਨਿਵਾਸਾ। ਮੇਰੀ ਆਸ ਸੁੱਖਾਂ ਦੇ ਰਾਹ ਤੇ ਜੇ ਪੈ ਗਈ ਤੇ ਮੈਂ ਕਿਸ ਤਰ੍ਹਾਂ ਉਸ ਰਾਜੇ ਰਾਮ ਵਾਹਿਗੁਰੂ ਨੂੰ ਮਿਲਾਂਗਾ, ਮੈਂ ਉਹਦੇ ਵਿੱਚ ਕਿਸ ਤਰ੍ਹਾਂ ਨਿਵਾਸ ਕਰ ਸਕਾਂਗਾ? ਨਹੀਂ ਹੋਣਾ। ਆਸਾ ਵਿੱਚ ਅਤ ਦੁੱਖ ਘਣਾ, ਦੁਨੀਆ ਦੀਆਂ ਆਸਾਂ, ਦੁਨੀਆ ਦੇ ਪਦਾਰਥਾਂ ਦੀਆਂ ਆਸਾਂ ਲੈਣ ਵਾਸਤੇ ਜਿਹੜਾ ਮਨੁੱਖ ਤੁਰਿਆ, ਸਤਿਗੁਰੂ ਜੀ ਆਖਦੇ ਨੇ ਉਹ ਦੁਖੀ ਹੋਇਆ, ਦੁਖੀ ਹੋਇਆ। ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿੱਤ ਲਾਇਆ, ਗੁਰਮੁਖ ਭਏ ਨਿਰਾਸ ਪਰਮ ਸੁਖ ਪਾਇਆ। ਜਿਹੜੇ ਗੁਰੂ ਨਾਲ ਜੁੜੇ ਨੇ ਉਹਨਾਂ ਦੁਨੀਆ ਦੇ ਪਦਾਰਥਾਂ ਨੂੰ ਠੁਕਰਾਇਆ। ਗੁਰਮੁਖ ਜਿਹੜਾ ਹੈ ਦੁਨੀਆ ਦੀਆਂ ਦੌਲਤਾਂ ਤੋਂ ਨਿਰਾਸ਼ਾ ਹੈ, ਉਹ ਨਹੀਂ, ਉਹ ਨਹੀਂ ਇਕੱਠਾ ਕਰਦਾ, ਉਹ ਨਹੀਂ ਇਹਦੇ ਮਗਰ ਭੱਜਦਾ। ਦੁਨੀਆਦਾਰ ਬੰਦਾ ਜਿਹੜਾ ਸੰਸਾਰ ਦੇ ਵਿੱਚ ਉਲਝ ਗਿਆ ਹੈ, ਉਹ ਸੁੱਖਾਂ ਦੀ ਆਸ ਲੈ ਕੇ ਆਪਣਾ ਪੂਰਾ ਜੀਵਨ ਹੀ ਨਿਛਾਵਰ ਕਰ ਦਿੰਦਾ ਹੈ ਤੇ ਅੰਤ ਨੂੰ ਜਾ ਕੇ ਸੰਗ ਸਖਾ ਸਭ ਤਜ ਗਏ, ਕੋਊ ਨਾ ਨਿਭਿਓ ਸਾਥ, ਸਾਰੇ ਛੱਡ ਜਾਂਦੇ ਨੇ। ਕਬੀਰ ਸਾਹਿਬ ਨੇ ਕਮਾਲ ਦਾ ਸੁਨੇਹਾ ਦਿੱਤਾ ਕਿ ਇਸ ਕਰਕੇ ਮੈਂ ਉਸ ਰੱਬ ਨੂੰ ਪਾਉਣ ਵਾਸਤੇ ਸੁੱਖਾਂ ਦੀ ਆਸ ਹੀ ਨਹੀਂ ਰੱਖੀ। ਜੇ ਆਸ ਰੱਖੀਏ ਤੇ ਪ੍ਰਭ ਮਿਲਣੇ ਕੇ ਚਾਉ ਦੀ ਰੱਖੀਏ, ਮੇਰੇ ਅੰਦਰ ਚਾਅ ਚੜ੍ਹਿਆ ਹੋਇਆ, ਮੈਂ ਪ੍ਰਭੂ ਨੂੰ ਮਿਲਾਂ। ਪਰ ਦੁਨਿਆਵੀ ਸੰਸਾਰ ਦੇ ਲੋਕਾਂ ਦੇ ਅੰਦਰ ਮਾਇਆ ਇਕੱਠੀ ਕਰਨ ਦਾ ਤਾਂ ਚਾਅ ਚੜ੍ਹਿਆ ਹੋਇਆ ਹੈ, ਭਾਵੇਂ ਉਹ ਕਿੰਨੇ ਵੀ ਥੱਕੇ ਹੋਣ, ਕਿੰਨੇ ਵੀ ਨੰਦਰਾਏ ਹੋਣ, ਸਰੀਰਕ ਤੌਰ ਤੇ ਵੀ ਠੀਕ ਨਾ ਹੋਣ, ਪਰ ਉਹ ਦੁੱਖਾਂ ਨੂੰ ਵੀ ਮਹਿਸੂਸ ਨਹੀਂ ਕਰਦੇ। ਹਾਂ ਹਾਂ ਕਰਤ ਬਿਹਾਨੀ ਅਵਧੈ, ਤਾਂ ਮੈਂ ਸੰਤੋਖ ਨਾ ਪਾਇਆ। ਹਾਏ ਮਾਇਆ, ਹਾਏ ਮਾਇਆ। ਜਿਹੜੇ ਰੱਬ ਨਾਲੋਂ, ਪ੍ਰਮਾਤਮਾ ਵਾਹਿਗੁਰੂ ਨਾਲੋਂ ਟੁੱਟੇ ਨੇ, ਉਹ ਮਾਇਆ ਹੀ ਮਾਇਆ ਕੂਕਦੇ ਅੰਤ ਕਰ ਜਾਂਦੇ ਨੇ। ਮਾਇਆ ਮਨੋਂ ਨਾ ਵਿਸਰੈ, ਮੰਗੈ ਦਮਾ ਦਮ, ਸੋ ਪ੍ਰਭ ਚਿਤ ਨਾ ਆਵਈ, ਨਾਨਕ ਨਹੀਂ ਕਰਮ। ਉਹ ਰੱਬ ਨਹੀਂ ਚੇਤੇ ਆਉਂਦਾ, ਮਾਇਆ ਮਾਇਆ ਕਰਦੇ ਤੁਰ ਜਾਂਦੇ ਨੇ। ਆਸਾ ਵਿੱਚ ਅਤ ਦੁੱਖ ਘਣਾ, ਮਨਮੁਖ ਚਿਤ ਲਾਇਆ, ਗੁਰਮੁਖ ਪਏ ਨਿਰਾਸ ਪਰਮ ਸੁਖ ਪਾਇਆ। ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ ਆਪਾਂ ਨੂੰ ਇਸ ਮਨੁੱਖੇ ਜੀਵਨ ਦੇ ਰਾਹੀਂ ਗੁਰਬਾਣੀ ਇਸ ਜੱਗ ਮੈਂ ਚਾਨਣ ਦੀ ਦਾਤ ਬਖਸ਼ ਕੇ ਸਾਨੂੰ ਗਿਆਤ ਦਿੱਤਾ ਹੈ ਕਿ ਅਸੀਂ ਇਸ ਮਾਇਆ ਤੋਂ, ਇਸ ਧਨ ਤੋਂ, ਇਸ ਦੀ ਮਮਤਾ ਤੋਂ, ਸੰਸਾਰ ਪਰਿਵਾਰ ਦੀ ਮਮਤਾ ਵਿੱਚੋਂ ਬਚ ਕੇ ਇਸ ਸੰਸਾਰ ਦੇ ਵਿੱਚ ਰਹਿ ਕੇ ਆਪਣੇ ਜੀਵਨ ਲਕਸ਼ ਨੂੰ ਕਿਤਨਾ ਸੁੰਦਰ ਬਣਾ ਕੇ ਪਰਮਾਤਮਾ ਵਾਹਿਗੁਰੂ ਦੇ ਵਿੱਚ ਅਭੇਦ ਹੋਣਾ ਹੈ। ਅਸੀਂ ਵਾਹਿਗੁਰੂ ਦੇ ਨੇੜੇ ਲੱਗੀਏ, ਸਾਨੂੰ।